ਕਿਸੇ ਉਮਰ 'ਚ ਵੀ ਕੋਈ ਬਜ਼ੁਰਗ ਜਾਵੇ ਨਾ, ਬਜ਼ੁਰਗਾਂ ਦੀ ਉਹ ਕਮੀ ਕੋਈ ਪੂਰੀ ਨਹੀਂ ਕਰ ਸਕਦਾ। ਮੈਂ ਤੇ ਇੱਕ ਸ਼ਬਦ ਹੋਰ ਬੋਲਦਾ ਨਾ ਅਕਸਰ ਕਈ ਵੀ ਆਪਾਂ ਕਹਿੰਦੇ ਮੈਂ ਮਾਂ-ਬਾਪ ਦੀ ਬੜੀ ਸੇਵਾ ਕੀਤੀ ਹੈ। ਮੈਂ ਕਹਿੰਦਾ ਹੁੰਦਾ ਬਜ਼ੁਰਗ ਤੇ ਆਪਣੇ ਇਦਾਂ ਦੇ ਆ, ਉਹ ਸੇਵਾ ਆਪਣੀ ਕਰਦੇ ਆ। ਜਦੋਂ ਤੱਕ ਹੁੰਦੇ ਆ ਨਾ ਕੋਈ ਨਾ ਕੋਈ ਕਰੀ ਜਾਂਦੇ ਆ, ਕੋ ਨਾ ਕੋ ਭਾਵੇਂ ਕਿਦਾ ਨਿਆਣਾ ਸਕੂਲੋਂ ਲੈ ਆਉਣ, ਸਕੂਲ ਛੱਡ ਆਉਣ, ਕੋ ਸਿਲੰਡਰ ਭਰਾ ਲਿਆਉਣ, ਬੈਠੀਆਂ ਮਾਵਾਂ ਗੰਢੇ ਛਿਲੀ ਜਾਣ, ਕੋਈ ਨਾ ਕੋਈ ਤੇ ਕਰੀ ਜਾਂਦੀਆਂ ਨਾ। ਅਸੀਂ ਨਹੀਂ ਸੇਵਾ ਕਰਦੇ, ਬਜ਼ੁਰਗ ਆਪਣੀ ਸੇਵਾ ਕਰਦੇ ਆ। ਤੋ ਆਪਣੀ ਉਹਨਾਂ ਦੀ ਇੱਕ ਕਮੀ, ਜਦੋਂ ਬੈੱਡ ਤੇ ਵੀ ਕੋਈ ਮਾਂ ਬਾਪੂ ਲੰਮੇ ਪਿਆ ਹੋਵੇ ਨਾ, ਆਪਾਂ ਨੂੰ ਕਈ ਵਾਰੀ ਲੱਗਦਾ ਵੀ ਆਪਣੀ ਜਗ੍ਹਾ ਮੱਲ ਕੇ ਬੈਠਾ ਵਾ, ਪਰ ਚੇਤਾ ਉਦਣ ਆਉਂਦਾ ਜਦੋਂ ਮੰਜਾ ਖਾਲੀ ਹੋ ਜਾਂਦਾ ਨਾ, ਬੈੱਡ ਖਾਲੀ ਹੋ ਜਾਂਦਾ ਤੇ ਘਰ ਨੂੰ ਲੌਕ ਲਾ ਕੇ ਜਾਣਾ ਪੈਂਦਾ ਨਾ, ਫਿਰ ਭੁੱਬਾਂ ਨਿਕਲਦੀਆਂ, ਉਹ ਲੋਕੋ ਅੱਜ ਸਾਡਾ ਘਰ ਖਾਲੀ ਹੋ ਗਿਆ। ਤੇ ਜਦੋਂ ਤੱਕ ਮਾਂ ਸਿਰ ਤੇ ਹੋਵੇ ਨਾ, ਬੰਦੇ ਦੀ ਉਮਰ ਭਾਵੇਂ ਸੱਤਰ ਅੱਸੀ ਸਾਲ ਵੀ ਹੋ ਜਾਏ, ਮਾਂ ਸੌ ਸਾਲ ਦੀ ਹੈ ਨਾ, ਆਪਣੇ ਨੂੰ ਨਿਆਣਾ ਸਮਝਦਾ, ਕਹਿੰਦਾ ਮੈਂ ਵੀ ਤੇ ਕਿਸੇ ਨੂੰ ਮਾਂ ਕਹਿਣ ਵਾਲਾ ਹੈਗਾ ਨਾ। ਪਰ ਜਦੋਂ ਸਿਰ ਤੋਂ ਮਾਂ ਬਾਪ ਚਲੇ ਜਾਂਦੇ ਆ ਨਾ, ਫਿਰ ਬੰਦਾ ਕਹਿੰਦਾ ਵੀ ਅੱਜ ਮੈਨੂੰ ਸਾਰਿਆਂ ਮਾਂ ਬਾਪ ਕਹਿਣਾ ਵਾ, ਪਰ ਮੈਂ ਕਿਹਨੂੰ ਮਾਂ ਬਾਪ ਕਵਾਂਗਾ, ਅੱਜ ਮੇਰੇ ਸਿਰ ਤੇ ਕੋਈ ਨਹੀਂ ਹੈਗਾ। ਤੇ ਇਸ ਕਰਕੇ ਇਹ ਚੀਜ਼ਾਂ ਦੀ ਕਦਰ ਕਰੋ। ਇਹੋ।